ਸਰਬੀ ਪੁੱਤ, ਸਰਬੀ।
ਹਾਂਜੀ ਬਾਪੂ ਜੀ।
ਉਰੇ ਆ।
ਆਉਣੀ ਆ।
ਛੇਤੀ ਆ।
ਹਾਂਜੀ ਬਾਪੂ ਜੀ।
ਇੱਕ ਕੱਪ ਚਾਹ ਦਾ ਬਣਾ ਕੇ ਲਿਆ।
ਘੱਟ ਮਿੱਠੇ ਵਾਲੀ?
ਹਾਂ, ਮੇਰਾ ਪੁੱਤ ਸਮਝਦਾਰ ਹੋ ਗਿਆ, ਛੇਤੀ ਜਾ।
ਚਾਹ ਮੈਂ ਫੇਰ ਬਣਾ ਕੇ ਲੈ ਕੇ ਆਊਂ, ਪਹਿਲਾਂ ਤੁਸੀਂ ਮੇਰੀ ਇੱਕ ਗੱਲ ਮੰਨੋ।
ਦਿਮਾਗ ਨਹੀਂ ਚੱਟੇ ਕਰਦੇ, ਛੇਤੀ ਜਾ।
ਨਾ, ਪਹਿਲਾਂ ਤੁਸੀਂ ਮੇਰੀ ਗੱਲ ਮੰਨੋ।
ਹਾਂ, ਦੱਸ ਕਿਆ ਹੈ?
ਤੁਸੀਂ ਨਾ ਮੈਨੂੰ ਟੈਂ ਬੋਲ ਕੇ ਦਿਖਾਓ, ਟੈਂ।
ਤੈਂ।
ਉੱਚੀ ਦੇ ਨਾਲ ਬੋਲੋ, ਟੈਂ।
ਓਹੋ, ਤੈਂ।
ਹੁਣ ਮੇਰੀ ਮੰਮੀ ਨੂੰ ਸੁੱਖ ਦਾ ਸਾਹ ਆਊਗਾ, ਹੁਣ ਮੇਰੀ ਮੰਮੀ ਨੂੰ ਸੁੱਖ ਦਾ ਸਾਹ ਆਊਗਾ।
ਇੱਕ ਮਿੰਟ, ਇੱਕ ਮਿੰਟ, ਤੇਰੀ ਮੰਮੀ ਨੂੰ ਸੁੱਖ ਦਾ ਸਾਹ ਕਿਉਂ ਆਊਗਾ?
ਮੇਰੀ ਮੰਮੀ ਗੁਆਂਢਣ ਕੋਲੇ ਕਹਿੰਦੀ ਸੀ ਵੀ ਜਿੱਦੇ ਸਾਡੇ ਬੁੜੀ ਦੀ ਟੈਂ ਬੋਲ ਗਈ, ਉਹਦੇ ਮੈਨੂੰ ਸੁੱਖ ਦਾ ਸਾਹ ਆਊਗਾ। ਮੇਰੀ ਮੰਮੀ ਨੂੰ ਸੁੱਖ ਦਾ ਸਾਹ ਆਊਗਾ, ਮੇਰੀ ਮੰਮੀ ਨੂੰ ਸੁੱਖ ਦਾ ਸਾਹ ਆਊਗਾ।
ਨੀ ਕੁੜੀਏ, ਉੱਠ ਜਾ, ਮੈਂ ਤੇਰੇ ਲਈ ਦੁੱਧ ਲੈ ਕੇ ਆਉਣੀ ਆ।
ਨਹੀਂ ਮੰਮੀ, ਦੁੱਧ ਨਹੀਂ, ਮੈਂ ਤਾਂ ਚਾਹ ਹੀ ਪੀਉਂਗੀ।
ਨੀ ਦੁੱਧ ਪੀ ਲੈਂਦੀ, ਚੱਲ ਲਿਆ ਦਿੰਨੀ ਆ ਚਾਹ। ਆ ਲੈ ਫੜ ਚਾਹ।
ਮੰਮੀ, ਬ੍ਰੇਕਫਾਸਟ ਬਣ ਗਿਆ?
ਬਸ ਰੋਟੀ ਬਣਾਉਣ ਲੱਗੀ ਆ।
ਨਹੀਂ, ਮੈਨੂੰ ਆਲੂ ਵਾਲੇ ਪਰੌਂਠੇ ਲਾ ਕੇ ਦੋ ਤੇ ਨਾਲ ਚਾਹ ਹੀ ਪੀਉਂਗੀ ਮੈਂ।
ਪਰੌਂਠਾ ਤਾਂ ਦਹੀਂ ਨਾਲ ਵੀ ਖਾਧਾ ਜਾ ਸਕਦਾ, ਚਾਹ ਕਿਹੜਾ ਜ਼ਰੂਰੀ ਹੈ? ਆ ਗਈ ਕੁੜੀ ਕਾਲਜ ਤੋਂ ਤੂੰ?
ਹਾਂ ਮੰਮੀ, ਥੱਕ ਗਈ ਅੱਜ।
ਚੰਗਾ ਤੂੰ ਆਰਾਮ ਕਰ, ਮੈਂ ਤੈਨੂੰ ਪਾਣੀ ਲਿਆ ਕੇ ਦਿੰਨੀ ਆ।
ਨਹੀਂ, ਮੈਂ ਨਹੀਂ ਪਾਣੀ ਪੂਣੀ ਪੀਣਾ, ਮੈਂ ਤਾਂ ਚਾਹ ਹੀ ਪੀਉਂਗੀ।
ਹੁਣ ਫੇਰ ਚਾਹ, ਸਾਰਾ ਦਿਨ ਚਾਹਾਂ ਹੀ ਚਾਹਾਂ। ਲੈ ਨੀ ਕੁੜੀਏ, ਸਾਰਾ ਦਿਨ ਚਾਹ ਪੀ ਕੇ ਕੱਢਤਾ, ਹੁਣ ਦੁੱਧ ਪੀ ਲੈ।
ਮੈਂ ਨਹੀਂ ਦੁੱਧ ਪੀਣਾ, ਮੈਂ ਤਾਂ ਚਾਹ ਪੀ ਕੇ ਪੜੂੰਗੀ।
ਹਰ ਵੇਲੇ ਨਹੀਂ ਚਾਹ ਚਾਹ ਲਾਈਦੀ, ਚੱਲ ਦੁੱਧ ਪੀ। ਇੱਕ ਤਾਂ ਜੈ ਖਾਣੇ ਪੰਜਾਬੀਆਂ ਨੂੰ ਸਾਰਾ ਦਿਨ ਚਾਹਾਂ ਨੇ ਮਾਰ ਲਿਆ। ਸ਼ੁਕਰ ਹੈ ਹੁਣ ਤਾਂ ਦੁੱਧ ਪੀਤਾ, ਸਾਰਾ ਦਿਨ ਚਾਹ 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 ਕਰੀ ਗਈ ਹੈ। ਨੀ ਹੁਣ ਕੀ ਹੋ ਗਿਆ?
ਭਾਂਡਾ ਡਿੱਗ ਗਿਆ, ਮੈਂ ਤਾਂ ਚਾਹ ਬਣਾਉਣ ਲੱਗੀ ਸੀ।
ਹਾਏ ਮੈਂ ਮਰ ਗਈ, ਅੱਧੀ ਰਾਤ ਨੂੰ ਫੇਰ ਚਾਹ ਧਰ ਲਈ।
No, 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 no.
Mummy, ਓ ਮੰਮੀਏ, ਪਾਣੀ ਲਿਆਈ।
ਲਿਆਉਣੀ ਆ।
ਮੰਮੀ, ਕੁਛ ਖਾਣ ਨੂੰ ਲਿਆ ਦੇ।
ਕੰਮ ਵੀ ਕਰ ਲਿਆ ਕਰ ਕੋਈ। ਮੰਮੀ।
ਹੂੰ।
ਮੰਮੀ, ਭੁੱਖ ਲੱਗੀ ਜਾਂਦੀ ਹੈ, ਦੁਬਾਰਾ ਤੋਂ ਕੁਛ ਖਾਣ ਨੂੰ ਲਿਆ ਦੇ।
ਆ ਹੁਣ ਬੰਦੂਕ ਹੋਏ ਤਾਂ ਤੈਨੂੰ ਦਿੱਤਾ ਸੀ, ਹੁਣ ਤੈਨੂੰ ਫੇਰ ਭੁੱਖ ਲੱਗੀ ਆਈ। ਕਿੱਥੇ ਸਕੂਲ ਵਾਲੇ ਤੀਏ ਦਿਨ ਰੱਸੇ ਖੋਲ ਦਿੰਦੇ ਨੇ ਤੁਹਾਡੇ, ਮੇਰਾ ਸਾਰਾ ਦਿਨ ਖੂਨ ਪੀਣ ਨੂੰ।
ਮੰਮੀ, ਅਸੀਂ ਕਦੋਂ ਖੂਨ ਪੀਂਦੇ ਆ? ਖੂਨ ਤਾਂ ਤੁਸੀਂ ਪੀਂਦੇ ਹੋ।
ਨਾ ਮੈਂ ਕਦੋਂ ਖੂਨ ਪੀਂਦੀ ਆ?
ਮੰਮੀ, ਡੈਡੀ ਕਹਿੰਦਾ ਸੀ ਤੇਰੀ ਮਾਂ ਸਾਰਾ ਦਿਨ ਚੜੈਲ ਬਣ ਕੇ ਮੇਰਾ ਖੂਨ ਪੀਂਦੀ ਰਹੇ।
ਮੰਮੀ, ਚੱਲ ਕੁਛ ਖਾਣ ਲਈ ਤਾਂ ਲਿਆਈ ਦੇ।
ਦਿੱਲੀ ਦੇ ਖਾਣ ਨੂੰ ਤੇਰੇ ਪਿਓ ਤੋਂ ਲੈ ਲੈ। ਜੋਤੀ, ਛੇਤੀ ਦਿਨੇ ਤਿਆਰ ਹੋ ਜਾ, ਆਪਣੇ ਗੁਆਂਢੀਆਂ ਦੇ ਵਿਆਹ ਹੈ, ਆਪਾਂ ਉੱਥੇ ਜਾਣਾ ਹੈ।
ਹਾਏ ਦੀ, ਤੂੰ ਮੈਨੂੰ ਪਹਿਲਾਂ ਦੱਸਣਾ ਸੀ, ਮੈਂ ਹੁਣੇ ਤਿਆਰ ਹੋ ਕੇ ਆਈ। ਤਾਂ ਚੱਲੀਏ ਦੀ, ਮੈਂ ਤਾਂ ਰੱਜ ਰੱਜ ਕੇ ਖਾਊਂਗੀ।
ਰੱਜ ਰੱਜ ਕੇ ਤਾਂ ਜਿੰਨਾ ਮਰਜ਼ੀ ਖਾ ਲਈ, ਮਾੜਾ ਜਿਹਾ ਬਚਾ ਕੇ ਖਾਈ।
ਬਚਾ ਕੇ? ਬਚਾ ਕੇ ਕਿਉਂ?
ਲੈ, ਆਪਾਂ ਨੂੰ ਕਿਹੜਾ ਉਹਨਾਂ ਨੇ ਕਾਰਡ ਦਿੱਤਾ ਹੈ?
ਆਈ ਨਹੀਂ ਅਜੇ ਤੱਕ ਯਾਰ।
ਆ ਜਾ, ਐਂ ਕਰੀ, ਪਹਿਲਾਂ ਮੈਂ ਪ੍ਰਪੋਜ਼ ਮਾਰੂੰਗਾ, ਠੀਕ ਹੈ?
ਤੂੰ ਕਿਉਂ ਮਾਰੂਗਾ? ਮੈਨੂੰ ਪਹਿਲਾਂ ਤੋਂ ਜਾਣਦੀ ਆ, ਪਹਿਲਾਂ ਪ੍ਰਪੋਜ਼ ਮੈਂ ਮਾਰੂੰਗਾ।
ਠੀਕ ਹੈ, ਪਹਿਲਾਂ ਤੂੰ ਮਾਰ ਲਈ, ਪਰ ਜੇ ਤੈਨੂੰ ਨਾ ਕਰਤੀ ਫਿਰ ਮੈਂ ਮਾਰ ਦੂੰਗਾ, ਠੀਕ ਹੈ?
ਠੀਕ ਆ, ਠੀਕ ਆ।
ਬਾਹਰ ਨਹੀਂ ਕਿਸੇ ਨਾਲ ਜਾਣੀ ਚਾਹੀਦੀ, ਆਪਣੇ ਦੋਨਾਂ ਵਿੱਚ ਕਿਸੇ ਨਾਲ ਵੀ ਵਿਆਹ ਹੋ ਜਾਵੇ। ਡਨ?
Okay done. ਉਹ ਆ ਗਈ, ਆ ਗਈ, ਆ ਗਈ। ਹੈਲੋ, ਸਾਡੇ ਕੋਲ ਨਾ ਤੁਹਾਡੇ ਲਈ ਇੱਕ ਸਰਪ੍ਰਾਈਜ਼ ਹੈ।
ਮੇਰੇ ਕੋਲੇ ਤੁਹਾਡੇ ਦੋਨਾਂ ਲਈ ਸਰਪ੍ਰਾਈਜ਼ ਹੈ।
ਅੱਛਾ।
ਆ ਦੇਖੋ, ਮੇਰੀ ਇੰਗੇਜਮੈਂਟ ਹੋ ਗਈ। ਮੁੰਡਾ ਕਹੇ ਜਾ।
ਆ ਮੁੰਡਾ ਕੋਈ ਦੇਖੀ, ਹੱਸਦੇ ਦੀ ਫੋਟੋ, ਹੱਸਦਾ ਜਮੀਨ ਸੋਹਣਾ ਲੱਗਦਾ।
ਦੰਦ ਤਾਂ ਦੇਖ ਕਿੰਨੇ ਬਾਹਰ ਨੂੰ ਹੈ।
ਵਿੰਗੇ ਵਿੰਗੇ ਦੰਦ ਆ।
ਬਸ ਆਹੀ ਪ੍ਰੋਬਲਮ ਹੈ, ਉਦਾਂ ਤਾਂ ਸੋਹਣਾ ਹੈ।
ਹਾਂ।
ਬਾਕੀ ਤਾਂ ਸੋਹਣਾ, ਪਰ ਜੇ ਹੱਸਦਾ ਹੀ ਨਹੀਂ ਸੋਹਣਾ ਲੱਗਦਾ, ਕੀ ਫਾਇਦਾ? ਨਾ ਕਰਾ।
ਵਿਆਹ ਤੋਂ ਬਾਅਦ ਹੱਸਣ ਕਿਹਨੇ ਦੇਣਾ ਇਹਨੂੰ?
ਬਚ ਗਏ ਆਪਾਂ। ਆਪਾਂ ਨੂੰ ਵੀ ਨਹੀਂ ਤਾਂ ਹੱਸਣ ਦੇਣਾ ਇਹਨੇ ਜੇ ਆਪਣਾ ਵਿਆਹ ਹੋ ਜਾਂਦਾ।
ਆਹ ਕੌਣ ਸਾਲਾ ਮੇਰੀ ਘਰ ਵਾਲੀ ਨੂੰ ਲਈ ਫਿਰਦਾ ਹੈ?
ਰੁਕੋ, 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 ਅੱਗੇ ਮੇਰੇ ਘਰ ਵਾਲਾ ਖੜਾ ਹੈ।
ਕਿੱਥੇ?
ਉਹ ਦੇਖੋ।
ਅੱਛਾ।
ਮੇਰੀ ਘਰ ਵਾਲੀ ਨੂੰ ਲਈ ਫਿਰਦਾ ਤੂੰ?
ਮਾਰੋ, ਮਾਰੋ ਇਹਨੂੰ, ਦੂਜੇ ਦੀ ਘਰ ਵਾਲੀ ਨੂੰ ਘੁਮਾਉਂਦਾ ਫਿਰਦਾ ਹੈ। ਮਾਰੋ, ਮਾਰੋ, ਨਾ ਆਪ ਘੁਮਾਉਂਦਾ ਤਾਂ ਦੂਜੇ ਨੂੰ ਘੁਮਾਉਣ ਦਿੰਦਾ ਹੈ। ਜੀ, ਅਸੀਂ ਇੱਕ ਸਰਵੇ ਕਰ ਰਹੇ ਹਾਂ, ਜਿਹੜਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਚੱਲ ਰਿਹਾ ਹੈ। ਅਸੀਂ ਉਹਦੇ ਵਿੱਚ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਨੂੰ ਉਹਦੇ ਵਿੱਚ ਕੀ ਮਿਲਿਆ, ਪਿਆਰ ਮਿਲਿਆ ਕਿ ਧੋਖਾ ਮਿਲਿਆ?
ਦੇਖੋ ਜੀ, ਮੈਨੂੰ ਤਾਂ ਧੋਖਾ ਹੀ ਮਿਲਿਆ। ਇੱਕ ਐਂਜਲ ਪ੍ਰਿਆ ਨਾਂ ਦੀ ਕੁੜੀ ਮਤਲਬ ਸੀਗੀ ਤੇ ਉਹਨੇ ਮੇਰੇ ਨਾਲ ਪਿਆਰ ਪਾ ਕੇ ਉਸ ਤਰ੍ਹਾਂ ਠੱਗੀ ਮਾਰੀ ਆ। 50,000 ਰੁਪਏ ਦਾ ਮੇਰੇ ਨਾਲ ਫਰਾਡ ਕਰਕੇ ਉਸ ਤੋਂ ਬਾਅਦ ਮੈਨੂੰ ਉਹਨੇ ਬਲੌਕ ਕਰਤਾ ਤੇ ਮਤਲਬ ਧੋਖਾ ਹੀ ਮਿਲਿਆ ਮੈਨੂੰ ਤਾਂ ਬਸ।
ਤੇ ਤੁਹਾਨੂੰ?
ਮੈਨੂੰ ਸੋਸ਼ਲ ਮੀਡੀਆ ਤੋਂ ਜੀ ਹਮੇਸ਼ਾ ਬਹੁਤ ਸਾਰਾ ਪਿਆਰ ਮਿਲਿਆ ਜੀ।
ਤੇ ਤੁਹਾਡੀ ਆਈਡੀ ਕੀ ਨਾਮ ਤੇ ਹੈ?
ਮੇਰੀ ਆਈਡੀ ਜੀ ਐਂਜਲ ਪ੍ਰਿਆ ਦੇ ਨਾਮ ਤੋਂ ਹੈ।
ਓਏ।
ਸਾਡੇ ਪਿੰਡ ਵਾਲਾ ਭੋਲਾ, ਇਹ ਤਾਂ ਕਮਲਾ ਜਮਾਂ ਹੀ। ਤੂੰ ਐਂ ਕਰ, ਤੂੰ ਨਿਕਲ।
ਓ ਬੱਲਾ, ਠੀਕ ਹੈ?
ਹੂੰ।
ਕੀ ਹਾਲ ਹੈ ਤੇਰੇ?
ਵਧੀਆ ਵਧੀਆ।
ਯਾਰ, ਤੁਹਾਨੂੰ ਸ਼ਹਿਰੀਆਂ ਨੂੰ ਬੜਾ ਨਜ਼ਾਰਾ। ਕੱਲ ਤੂੰ ਕਿਸੇ ਹੋਰ ਕੁੜੀ ਨਾਲ ਬੈਠਾ ਤਾਂ ਅੱਜ ਕਿਸੇ ਹੋਰ ਨਾਲ ਬੈਠਾ। ਯਾਰ, ਮੈਨੂੰ ਵੀ ਕੋਈ ਗੁਰ ਦੇ ਯਾਰ।
ਉਹ ਕਾਕਾ, ਵੈਲੈਂਟਾਈਨ ਡੇ ਦੇ ਦਿਨ ਚੱਲਦੇ ਨੇ। ਇਹਨਾਂ ਦਿਨਾਂ 'ਚ ਨਾ ਮਤਲਬ ਕਿਸੇ ਵੀ ਕੁੜੀ ਨੂੰ ਤੂੰ ਕਹੇਗਾ ਵੀ ਹੈਪੀ ਵੈਲੈਂਟਾਈਨ ਡੇ, ਮਤਲਬ ਉਹ ਗੁੱਸਾ ਨਹੀਂ ਕਰਦੀ, ਉਹ ਤੋਂ ਮਤਲਬ ਤੁਹਾਡੀ ਗੱਲਬਾਤ ਸ਼ੁਰੂ ਹੋ ਜਾਂਦੀ ਆ।
ਹਾਂ, ਅੱਛਾ, ਮਤਲਬ ਕਿਸੇ ਨੂੰ ਵੀ ਕਹਿ ਸਕਦੇ ਆਪਾਂ?
ਹਾਂ। ਹਾਂ ਹਾਂ, ਕਿਸੇ ਨੂੰ ਕਹੇਗਾ ਹੈਪੀ ਵੈਲੈਂਟਾਈਨ ਡੇ।
ਬਸ ਇੰਨਾ ਕੁ ਕਹਿਣਾ ਹੈ।
ਹਾਂ ਹਾਂ।
ਠੀਕ ਹੈ, ਫਿਰ ਦੇਖਦਾ ਮੈਂ ਵੀ ਕੋਈ।
ਇੱਧਰ ਤਾਂ ਕੋਈ ਵੀ ਨਹੀਂ ਆ ਰਹੀ। ਆ ਗਈ, ਆ ਗਈ, ਆ ਗਈ, ਆ ਗਈ।
Happy Valentine day.
Happy ਬੇਲੀ ਹੈ ਤਾਂ ਟਾਈਮ ਦੇ।
ਦਵਾ ਤੈਨੂੰ ਟਾਈਮ ਜਾਣੇ ਨੂੰ।
ਆ ਮੈਡਮ ਜੀ, ਦੁੱਧ ਪਵਾ ਲਓ।
ਵੇ ਭਾਈ, ਆ ਕੱਲ ਕਹੇ ਜਿਹਾ ਦੁੱਧ ਦੇ ਕੇ ਗਿਆ, ਸਾਡੇ ਤਾਂ ਸਾਰੇ ਨਿਆਣਿਆਂ ਨੂੰ ਲੂਜ਼ ਮੋਸ਼ਨ ਹੋਏ ਪਏ ਨੇ।
ਕੱਲ? ਉਹ ਅੱਛਾ ਅੱਛਾ, ਸਾਡੇ ਲਾਈਟ ਹੈ ਨਹੀਂ ਸੀ, ਪਾਣੀ ਵਾਲੀ ਮੋਟਰ ਚੱਲੀ ਨਹੀਂ।
ਅੱਛਾ, ਅੱਜ ਤਾਂ ਚੱਲ ਪਈ ਫਿਰ।
ਹਾਂ ਹਾਂ, ਆ ਲਓ ਜੀ। ਆ ਮੈਡਮ ਹੀ ਸਿੱਧਰੀ ਹੋਈ ਹੈ, ਇਹਨਾਂ ਨੂੰ ਤਾਂ ਪਾਣੀ ਵਾਲੀ ਪੁੱਛੂ।
ਆਹ ਸਭ ਤੋਂ ਪਹਿਲੀ ਫਾੜੀ ਕੱਟੀ ਸੀ, ਇਹ ਭਾਜੀ ਨੂੰ ਦੇ ਕੇ ਆਉਣੀ ਆ। ਆ ਲਓ ਭਾਜੀ, ਅਮਰੂਦ ਖਾ ਲਓ।
ਹੈਂ, ਇੱਕ ਗੱਲ ਦੱਸ ਸਰਬੀ, ਪਹਿਲਾਂ ਤੂੰ ਸੰਤਰਾ ਖਾਧਾ, ਉਹਦੀ ਇੱਕ ਫਾੜੀ ਮੈਨੂੰ ਲੈ ਕੇ ਆ ਗਈ।
ਹਾਂਜੀ। ਹਾਂਜੀ।
ਆ ਹੁਣ ਤੂੰ ਅਮਰੂਦ ਖਾਣ ਲੱਗੀ, ਉਹਦੀ ਇੱਕ ਫਾੜੀ ਲੈ ਕੇ ਆ ਗਈ। ਤੂੰ ਇੰਨੀ ਇੱਜ਼ਤ ਕਰਦੀ ਹੈ ਮੇਰੀ।
ਓਹੋ, ਇੱਜ਼ਤ ਉੱਜ਼ਤ ਕੋਈ ਨਹੀਂ ਕਰਦੀ, ਮੈਂ ਤਾਂ ਤੁਹਾਡੀ ਨੀਤ ਕੱਢਦੀ ਹੁੰਨੀ ਆ।
ਆਜੋ ਆਜੋ, ਬਦਾਮ ਲੈ ਜਾਓ, ਦਿਮਾਗ ਤੇਜ਼ ਕਰ ਲਓ। ਆਜੋ ਆਜੋ ਭਾਈ ਸਾਹਿਬ, ਬਦਾਮ ਲੈ ਜਾਓ।
ਉਹ ਨਹੀਂ ਬਾਈ, ਸਾਨੂੰ ਨਹੀਂ ਬਦਾਮ ਚਾਹੀਦੇ।
ਲੈ ਜਾਓ, ਮੈਡਮ ਦਾ ਦਿਮਾਗ ਤੇਜ਼ ਹੋ ਜਾਊਗਾ ਬਦਾਮ ਨਾਲ।
ਓ ਯਾਰ, ਇਹਦੇ ਕੋਲ ਕਿਹੜਾ ਦਿਮਾਗ ਹੈਗਾ? ਆ ਜਾ ਫਿਰ, ਪਾਈਆ ਕੁ ਲੈ ਲੈਨੇ ਆ। ਕਰ ਲੈ ਦਿਮਾਗ ਤੇਜ਼। ਆ ਜਾਓ, ਆ ਜਾਓ, ਆ ਜਾਓ, ਗਰਮਾ ਗਰਮ ਸਮੋਸੇ।
ਭਈਆ, ਇੱਕ ਪਲੇਟ ਸਮੋਸੇ ਲਾ ਦਿਓ।
ਆ ਛੋਟੂ, ਇੱਕ ਪਲੇਟ ਸਮੋਸੇ ਲਾ।
ਵੇ ਭਾਈ, ਆ ਤੇਰੇ ਸਮੋਸੇ ਚੋਂ ਤਾਂ ਬਾਲ ਨਿਕਲਿਆ।
ਉਹ ਪੰਜਾਂ ਦੇ ਸਮੋਸੇ ਚੋਂ ਵਾਲ ਹੀ ਨਿਕਲਣਾ, ਹੋਰ ਮੈਂ ਪੰਜਾਂ ਦੇ ਸਮੋਸੇ ਚੋਂ ਪੂਰੀ ਬੁੜੀ ਕੱਢ ਦਿਆਂ?
ਫਿਰ ਇੱਕ ਪਲੇਟ ਸਮੋਸੇ ਹੋਰ ਲਾ ਦਿਓ।
ਚਟਨੀ ਨਾ?
ਹਾਂਜੀ।
ਸਵਾਦ ਹੈ ਚਟਨੀ। ਓਏ ਛੋਟੂ, ਲਾ ਇੱਕ ਪਲੇਟ ਹੋਰ, ਚਟਨੀ ਵੱਧ ਪਾ ਦੀ। ਗਰਮ ਕਰ ਬਈ ਚੰਗੀ ਤਰ੍ਹਾਂ।
ਦੀਦੀ, ਮੈਂ ਨਹਾਉਣ ਚੱਲੀ, ਸ਼ਰਟ ਪ੍ਰੈਸ ਕਰ ਦੇ, ਮੈਂ ਕਾਲਜ ਲਈ ਲੇਟ ਹੋ ਰਹੀ ਹਾਂ, ਪਲੀਜ਼।
ਓਕੇ।
ਹਾਂ, ਪਰ ਉਲਟੀ ਕਰਕੇ ਕਰੀ। ਤੂੰ ਹਜੇ ਤੱਕ ਪ੍ਰੈਸ ਨਹੀਂ ਕੀਤੀ?
ਯਾਰ, ਮੈਂ ਤਾਂ ਪ੍ਰੈਸ ਕਦੋਂ ਦੀ ਲਾ ਕੇ ਬੈਠੀ ਆ, ਉਲਟੀ ਹੋਈ ਨਹੀਂ ਆ ਰਹੀ।
ਚੱਲ ਮਿਲਦੇ ਆ।
ਮਿਲਣਾ?
ਹਾਂ, ਮਿਲਣਾ।
ਓਕੇ, ਠੀਕ ਹੈ। ਹੈਲੋ ਦੀਦੀ।
ਹਾਂਜੀ।
ਮੈਂ ਕੱਲ ਡੇਟ ਤੇ ਜਾਣਾ।
ਅੱਛਾ, ਤੇਰਾ ਤਾਂ ਯਾਰ ਬ੍ਰੇਕਅਪ ਹੋ ਗਿਆ ਸੀ ਨਾਲੇ।
ਉਹ ਨਹੀਂ, ਇਹ ਤਾਂ ਦੂਜਾ।
ਅੱਛਾ, ਦੂਜਾ ਇਹ।
ਆਹੋ ਇਹ ਯਾਰ, ਮੈਂ ਉਹਨਾਂ ਤੇ ਇੱਕਦਮ ਪਲਾਨ ਕਰਤਾ, ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਮੈਂ ਕੱਲ ਪਾ ਕੇ ਕੀ ਜਾਵਾਂ।
ਓਕੇ।
ਫਿਰ ਤਾਂ ਬਾਹਰ ਵਾਲੇ ਕੱਪੜੇ ਜਿਹੜੇ ਉਹ ਪਾ ਲੈ, ਜਿਹੜੇ ਤੇਰੇ ਪਾਪਾ ਨੇ ਬਾਹਰੋਂ ਭੇਜੇ ਆ। ਪਿੰਕ ਟੌਪ ਪਾ ਲੈ, ਬਲੈਕ ਜੀਨ ਪਾ। ਨਹੀਂ ਯਾਰ, ਸਾਰੇ ਕੱਪੜੇ ਉਹਨੇ ਮੇਰੇ ਦੇਖੇ ਹੋਏ ਫੋਟੋ 'ਚ। ਆਪਣੀ ਥ੍ਰੈਡਿੰਗ ਵੀ ਨਹੀਂ ਕਰਾਈ ਹੈਗੀ ਨਾ, ਉਹਦੇ ਕੋਲ ਟਾਈਮ ਹੈਗਾ ਹੁਣ ਜਾਣ ਦਾ। ਅੱਛਾ, ਐਂ ਕਰ ਫਿਰ ਤੂੰ ਸੇਫਟੀ ਕਰ ਲੈ ਯਾਰ, ਇੱਕ ਫੀਸ ਹਟ ਕੇ ਦੂਜਾ ਨਹੀਂ। ਐਂ ਕਰ ਫਿਰ ਮੇਕਅਪ ਕਰਕੇ ਜਾਂਦਾ।
ਓਕੇ। ਹੈਲੋ।
ਹੋਰ ਫਿਰ ਕਿਵੇਂ ਰਹੀ ਤੇਰੀ ਡੇਟ?
ਦੀਦੀ, ਨਾ ਪੁੱਛ ਮੇਰੀ ਡੇਟ ਕਿਵੇਂ ਦੀ ਰਹੀ ਆ।
ਲੈ, ਪੁੱਛਾਂ ਕਿਉਂ ਨਾ?
ਅਗਲੇ ਨੇ ਜਾ ਕੇ ਮੈਨੂੰ ਫੋਨ ਵੀ ਨਹੀਂ ਕਰਿਆ, ਚੱਕ ਕੇ ਬਲੌਕ ਕਰਤਾ। ਤੇਰੇ ਕਰਕੇ ਹੋਇਆ ਸਾਰਾ, ਤੂੰ ਮੇਰਾ ਘਰ ਨਾ ਵਸਣ ਦੇਈ।
ਮੈਂ ਦੱਸ ਕੀ ਕੀਤਾ?
ਅਗਲੇ ਨੇ ਮੇਰਾ ਮੂੰਹ ਧਵਾਇਆ ਸੀ, ਸਾਰੀਆਂ ਫੀਸੀਆਂ ਦੇਖ ਗਈਆਂ।
ਅੱਛਾ, ਮੂੰਹ ਧਵਾ ਲਿਆ।
ਲੈ ਸਰਬੀ, ਬਾਲ ਕਿੰਨੇ ਸੋਹਣੇ ਲੱਗਦੇ ਆ, ਸਟੇਟ ਕਰਵਾਏ ਆ?
ਹਾਂਜੀ, ਵਧੀਆ ਲੱਗਦੇ ਆ।
ਹਾਂ, ਨਹੀਂ, ਮੁੱਛਾਂ ਵਾਲੇ।
ਆਹੋ, ਫਿਰ ਨਹੀਂ ਜਾਏਗਾ ਸਲੂਨ ਮੁੱਛਾਂ ਕਰਵਾਉਣ। ਭਾਜੀ।
ਹਾਂ।
ਇੱਕ ਮਿੰਟ ਗੱਲ ਸੁਣਿਓ।
ਆ ਗਿਆ। ਹਾਂ, ਕੀ ਹੋਇਆ?
ਭਾਜੀ, ਮੈਂ ਰੋਟੀ ਬਣਾਉਣ ਲੱਗੀ ਸੀ।
ਉਹ ਮੈਂ ਨਹੀਂ ਰੋਟੀ ਰੋਟੀ ਖਾਣੀ।
ਹੋਰ ਕੀ ਖਾਓਗੇ?
ਮੈਂ ਤਾਂ ਅੱਜ ਪਰੌਂਠੇ ਖਾਊਂਗਾ।
ਅੱਛਾ, ਫਿਰ ਕਾਹਦੇ ਵਾਲੇ ਬਣਾਵਾਂ? ਪਿਆਜ਼ ਵਾਲੇ ਬਣਾਵਾਂ, ਆਲੂ ਵਾਲੇ ਬਣਾਵਾਂ?
ਜਿਹੜੇ ਮਰਜ਼ੀ ਬਣਾ ਲਈ, ਆਪਣੇ ਬੂਥੀ ਵਰਗੇ ਨਾ ਬਣਾਈ।
ਦੇਖੋ ਜੀ, ਤੁਸੀਂ ਬਹੁਤ ਅੱਛੇ ਇੰਸਟੀਚਿਊਟ ਦੇ ਵਿੱਚ ਆਏ ਹੋ। ਸਾਡਾ ਸਟਾਫ ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਟੀਚ ਕਰੂਗਾ। ਤੁਸੀਂ ਯਕੀਨ ਕਰੋ, ਤੁਸੀਂ ਬਹੁਤ ਅੱਛੇ ਬੈਂਡ ਲੈ ਕੇ ਜਾਓਗੇ ਇੱਥੋਂ ਤੇ ਸਫਲਤਾ ਤੁਹਾਡੇ ਪੈਰ ਚੁੰਮੂਗੀ।
ਸਫਲਤਾ ਮੇਰੇ ਪੈਰ? ਨਾ ਨਾ, ਕਦੇ ਵੀ ਨਹੀਂ ਚੁੰਮ ਸਕਦੀ।
ਤੁਸੀਂ ਢੇਰੀ ਕਿਉਂ ਢਾਈ ਬੈਠੇ ਹੋ? ਸਫਲਤਾ ਤਾਂ ਤੁਹਾਡੇ ਪੈਰ ਜ਼ਰੂਰ ਚੁੰਮੂਗੀ ਜਦੋਂ ਤੁਸੀਂ ਇੱਥੋਂ 8 ਬੈਂਡ ਲੈ ਕੇ ਜਾਓਗੇ।
ਉਹ ਬੈਂਡ ਤਾਂ ਮੈਨੂੰ ਪਤਾ ਮੈਡਮ, ਤੁਸੀਂ 8 ਦੇ ਵੀ 9 ਦਵਾ ਦੋਗੇ, ਪਰ ਸਫਲਤਾ ਨਹੀਂ ਮੇਰੇ ਪੈਰ ਚੁੰਮ ਸਕਦੀ।
ਲੈ, ਇਹ ਕਿਹੜੀ ਗੱਲ ਹੈ?
ਉਹ ਮੈਡਮ, ਸਫਲਤਾ ਪੈਰ ਚੁੰਮੂ ਕਿੱਥੋਂ? ਪੈਰਾਂ 'ਚੋਂ ਤਾਂ ਗੋਡੇ ਗੋਡੇ ਮੁਸ਼ਕ ਆਉਂਦਾ ਹੈ।
No, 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 no.
ਭਾਜੀ, ਹੋ ਗਏ ਤਿਆਰ ਤੁਸੀਂ?
ਹਾਂ, ਹੋ ਗਿਆ, ਬਸ ਪੱਗ ਬੰਨ੍ਹਣ ਨੂੰ ਰਹਿੰਦੀ ਹੈ।
ਮੈਨੂੰ ਲੱਗਦਾ ਭਾਜੀ ਤੁਹਾਨੂੰ ਆਪਦੇ ਬਰਥਡੇ ਪਾਰਟੀ ਦਾ ਚਾਅ ਹੀ ਨਹੀਂ।
ਨਾ, ਮੈਂ ਤਾਂ ਨਵੇਂ ਲੈ ਕੇ ਆਇਆ।
ਲੈ ਕਿੱਥੇ ਭਾਜੀ, ਆਹ ਪੈਂਟ ਵੀ ਪੁਰਾਣੀ ਹੈ, ਕੋਟੀ ਵੀ ਪੁਰਾਣੀ ਹੈ, ਤੀਹ ਦੇ ਤਾਂ ਹੈ ਨਹੀਂ ਨਵੇਂ ਕੱਪੜੇ ਪਾਏ ਕਿਤੇ।
ਲੈ, ਤੈਨੂੰ ਦਿਖਿਆ ਹੀ ਨਹੀਂ? ਆ ਦੇਖ ਤਾਂ, ਮੈਂ ਇਨਰ ਸੂਟ ਨਵਾਂ ਲੈ ਕੇ ਆਇਆ।
No, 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 no.
ਕੀ ਬਾਤ ਹੈ ਭਾਜੀ, ਅੱਜ ਮੂੰਹ ਤੇ ਬੜਾ ਗਲੋ ਆ ਰਿਹਾ ਹੈ।
ਉਹ ਕਾਹਦਾ ਗਲੋ ਆ, ਕੱਪੜੇ ਟੈਟ ਪਾ ਬੈਠਿਆ, ਘਬਰਾਹਟ ਨਾਲ ਬੀਪੀ ਵੱਧ ਗਿਆ, ਉਹਦੇ ਨਾਲ ਮੂੰਹ ਲਾਲ ਹੋ ਗਿਆ। ਕੀ ਦੇਖਦੀ ਐ?
ਭਾਜੀ, ਤੁਸੀਂ ਮੇਰੇ ਕੁ ਜਿੱਡੇ ਹੀ ਹੋ।
ਲੈ, ਉਹ ਮੈਂ ਤਾਂ ਲੰਬਿਆ ਚਾਹੁੰਦਾ।
ਹੁਣ ਦੱਸੋ ਭਾਜੀ ਫਿਰ ਕਿਹਦੇ ਚ ਆਉਣੇ ਹੋ?
No, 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 no.
ਯਾਰ, ਬੜਾ ਟਾਈਮ ਹੋ ਗਿਆ ਉਹਨੂੰ ਅੰਦਰ ਗਈ ਨੂੰ, ਹਲੇ ਤੱਕ ਹੋਈ ਨਹੀਂ ਉਹਦੀ ਇੰਟਰਵਿਊ। ਹੋਰ ਫਿਰ ਕਿਵੇਂ ਰਹੀ ਇੰਟਰਵਿਊ?
ਉਹ ਹੈ ਨਹੀਂ ਯਾਰ ਇਹਨਾਂ ਦੇ ਰੱਖਣ ਵਾਲੇ ਲੱਛਣ ਮੈਨੂੰ ਲੱਗਦਾ। ਆ ਜਾ ਯਾਰ, ਘਰੇ ਚੱਲੀਏ।
No, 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 no.